ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਅਮਨ ਦੇ ਘਰ ਦੇ ਅਮਨ ਵਾਸਤੇ ਰਿਸ਼ਤਾ ਦੇਖ ਰਹੇ ਸੀ। ਅਮਨ ਗ੍ਰੈਜੂਏਸ਼ਨ ਕਰ ਰਹੀ ਸੀ। ਕਈ ਥਾਂ ਉਹਨਾਂ ਨੇ ਰਿਸ਼ਤਾ ਦੇਖਿਆ, ਪਰ ਉਹਨਾਂ ਨੂੰ ਰਿਸ਼ਤਾ ਪਸੰਦ ਨਹੀਂ ਆਇਆ। ਇੱਕ ਵਾਰ ਅਮਨ ਨੂੰ ਦੇਖਣ ਮੁੰਡੇ ਵਾਲੇ ਆਉਂਦੇ ਹਨ ਤੇ ਸਾਰੀ ਗੱਲਬਾਤ ਪਸੰਦ ਹੁੰਦੀ ਹੈ, ਪਰ ਜਦੋਂ ਮੁੰਡੇ ਦੀ ਮਾਂ ਨੂੰ ਇਹ ਪਤਾ ਲੱਗਦਾ ਹੈ ਕਿ ਅਮਨ ਗ੍ਰੈਜੂਏਸ਼ਨ ਕਰ ਰਹੀ ਹੈ, ਤਾਂ ਉਹ ਕਹਿੰਦੀ ਹੈ, ਮੇਰਾ ਮੁੰਡਾ ਤਾਂ ਬਾਰਾਂ ਪੜ੍ਹਿਆ, ਅਮਨ ਵੱਧ ਪੜ੍ਹੀ ਹੈ, ਗੱਲ ਨਹੀਂ ਬਣਨੀ। ਉਹ ਜਵਾਬ ਦੇ ਕੇ ਚਲੀ ਜਾਂਦੀ ਹੈ। ਜਦੋਂ ਅਮਨ ਨੂੰ ਇਸ ਗੱਲ ਦਾ ਪਤਾ ਲੱਗਦਾ ਬਈ ਮੈਨੂੰ ਇਸ ਕਰਕੇ ਜਵਾਬ ਦੇ ਗਏ, ਮੈਂ ਵੱਧ ਪੜ੍ਹੀ ਲਿਖੀ ਹਾਂ, ਉਹ ਬਹੁਤ ਹੈਰਾਨ ਹੁੰਦੀ ਹੈ। ਉਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਮੈਂ ਗ੍ਰੈਜੂਏਸ਼ਨ ਕਰਦੀ ਹਾਂ, ਨਾਲੇ ਉਹਨਾਂ ਨੂੰ ਕੀ ਇਤਰਾਜ਼ ਸੀ। ਡੈਡੀ ਉਹ ਕਹਿਣ ਲੱਗੇ, ਦੇਖ ਧੀਏ, ਪਹਿਲਾਂ ਪੜ੍ਹਾਈ ਦੀ ਗੱਲ ਨਹੀਂ ਸੀ ਹੋਈ, ਇਕੱਲੀ ਜ਼ਮੀਨ ਜਾਇਦਾਦ ਦੀ ਗੱਲ ਹੋਈ ਸੀ ਤੇ ਉਹਨਾਂ ਨੇ ਕੋਈ ਇਹੋ ਜਿਹੀ ਮੰਗ ਵੀ ਨਹੀਂ ਰੱਖੀ ਸੀ ਕਿ ਕੁੜੀ ਘੱਟ ਪੜ੍ਹੀ ਹੋਵੇ ਜਾਂ ਫਿਰ ਵੱਧ ਪੜ੍ਹੀ ਹੋਵੇ। ਅਕਸਰ ਆਪਾਂ ਚਾਹੁੰਦੇ ਹਾਂ, ਇਸ ਤਰ੍ਹਾਂ ਦਾ ਕੋਈ ਵੀ ਨਹੀਂ ਕਹਿੰਦਾ ਕੁੜੀ ਘੱਟ ਪੜ੍ਹੀ ਹੋਵੇ, ਸਗੋਂ ਵੱਧ ਪੜ੍ਹੀ ਕੁੜੀ ਦਾ ਤਾਂ ਅਗਲੇ ਭੱਜ ਕੇ ਰਿਸ਼ਤਾ ਲੈਂਦੇ ਐ। ਮੈਂ ਆਪਣੇ ਡੈਡੀ ਨੂੰ ਕਹਿਣ ਲੱਗੀ, ਚਲੋ ਵਧੀਆ ਹੋਇਆ ਡੈਡੀ, ਆਪਾਂ ਨੂੰ ਉਹਨਾਂ ਦੀ ਸੋਚ ਦਾ ਪਹਿਲਾਂ ਹੀ ਪਤਾ ਲੱਗ ਗਿਆ। ਜੇ ਕਿਤੇ ਇਹ ਰਿਸ਼ਤਾ ਹੋ ਜਾਂਦਾ ਤਾਂ ਬਾਅਦ ਵਿੱਚ ਮੈਨੂੰ ਐਵੇਂ ਨੀਚਾ ਦਿਖਾਇਆ ਕਰਦੇ। ਫਿਰ ਅਮਨ ਆਪਣੇ ਡੈਡੀ ਨੂੰ ਕਹਿਣ ਲੱਗੀ, ਡੈਡੀ, ਅੱਗੇ ਤੋਂ ਜਦੋਂ ਮੇਰੇ ਲਈ ਤੁਸੀਂ ਰਿਸ਼ਤਾ ਦੇਖੋਗੇ ਤਾਂ ਮੇਰੀ ਪੜ੍ਹਾਈ ਤੇ ਮੁੰਡੇ ਦੀ ਪੜ੍ਹਾਈ ਬਾਰੇ ਗੱਲ ਜ਼ਰੂਰ ਕਰਿਆ ਕਰੋ, ਬਾਕੀ ਦੀਆਂ ਸਾਰੀਆਂ ਗੱਲਾਂ ਬਾਅਦ ਵਿੱਚ। ਉਸ ਦੇ ਡੈਡੀ ਪੜ੍ਹੇ ਲਿਖੇ ਸੀ, ਉਹ ਕਹਿਣ ਲੱਗੇ, ਹਾਂ ਪੁੱਤ, ਤੇਰੀ ਗੱਲ ਬਿਲਕੁਲ ਸਹੀ ਹੈ। ਉਹ ਤਾਂ ਤੇਰੀ ਮਾਸੀ ਹੀ ਜ਼ਿਆਦਾ ਕਹੀ ਗਈ ਕਿ ਮੁੰਡਾ ਚੰਗਾ ਹੈ, ਰਿਸ਼ਤੇਦਾਰੀ ਦੇ ਵਿੱਚ ਹੈ, ਇੱਕ ਵਾਰ ਆਪਾਂ ਦੇਖ ਲੈਂਦੇ ਹਾਂ। ਮੈਨੂੰ ਤਾਂ ਆਪ ਇਹ ਗੱਲ ਸੁਣ ਕੇ ਹੈਰਾਨੀ ਹੋਈ ਕਿ ਕਿਹੋ ਜਿਹੇ ਲੋਕ ਸੀ ਉਹ। ਸਮਾਂ ਲੰਘਦਾ ਗਿਆ। ਅਮਨ ਕਹਿਣ ਲੱਗੀ, ਡੈਡੀ, ਮੈਂ ਗ੍ਰੈਜੂਏਸ਼ਨ ਕਰ ਲਵਾਂ, ਵਿਆਹ ਦੀ ਕਾਹਲ ਕਰਨ ਦੀ ਕੋਈ ਲੋੜ ਨਹੀਂ। ਅਮਨ ਆਪਣਾ ਕਾਲਜ ਜਾਣਾ ਸ਼ੁਰੂ ਕਰਦੀ ਹੈ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਚੰਗੀਆਂ ਉਹਦੀਆਂ ਸਹੇਲੀਆਂ ਤੇ ਚੰਗਾ ਹੀ ਉਹਦਾ ਰਹਿਣ ਸਹਿਣ ਸੀ। ਉਹ ਅਕਸਰ ਹੀ ਇੱਕ ਗੱਲ ਨੋਟ ਕਰਦੀ ਸੀ, ਜਿਹੜੇ ਬਾਇਓਲੋਜੀ ਦੇ ਟੀਚਰ ਸੀ, ਉਹ ਅਕਸਰ ਹੀ ਅਮਨ ਨੂੰ ਕਹਿੰਦੇ ਰਹਿੰਦੇ, ਅਮਨ, ਮੇਰੀ ਗੱਲ ਸੁਣੋ। ਕੋਈ ਵੀ ਕੰਮ ਹੁੰਦਾ ਉਹ ਅਮਨ ਨੂੰ ਹੀ ਕਹਿੰਦੇ। ਅਮਨ ਇਹ ਗੱਲ ਨੋਟ ਕਰਨ ਲੱਗ ਗਈ ਕਿ ਸਰ ਹਰ ਗੱਲ 'ਤੇ ਮੈਨੂੰ ਹੀ ਬੁਲਾਉਂਦੇ ਆ। ਇੱਕ ਦਿਨ ਉਹ ਕਹਿਣ ਲੱਗੀ, ਅਮਨ, ਮੇਰੀ ਗੱਲ ਸੁਣ ਕੇ ਜਾਇਓ, ਸਟਾਫ ਰੂਮ 'ਚ ਚਲੋ। ਸਟਾਫ ਰੂਮ ਦੇ ਵਿੱਚ ਅਮਨ ਚਲੀ ਗਈ। ਅਮਨ ਨੇ ਜਾ ਕੇ ਉਹਨਾਂ ਨੂੰ ਪੁੱਛਿਆ, ਸਰ, ਕੋਈ ਕੰਮ ਹੈ? ਤੁਸੀਂ ਮੈਨੂੰ ਹੀ ਕਿਉਂ ਕਹਿੰਦੇ ਹੋ? ਕਲਾਸ ਦੇ ਵਿੱਚ ਮੈਂ ਬਹੁਤ ਵਾਰ ਨੋਟ ਕੀਤਾ, ਤੁਸੀਂ ਮੈਨੂੰ ਹੀ ਕਹਿੰਦੇ ਹੋ, ਬਾਕੀ ਹੋਰ ਵੀ ਤਾਂ ਬੱਚੇ ਨੇ। ਉਹ ਸਰ ਕਹਿਣ ਲੱਗਿਆ, ਅਮਨ ਬੈਠ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਅਮਨ ਕਹਿਣ ਲੱਗੀ, ਹਾਂਜੀ ਸਰ, ਦੱਸੋ। ਸਰ ਕਹਿਣ ਲੱਗਿਆ, ਅਸਲ ਵਿੱਚ ਮੈਂ ਤੈਨੂੰ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦਾ ਹਾਂ। ਮੈਂ ਤੈਨੂੰ ਬਹੁਤ ਪਸੰਦ ਕਰਦਾ ਹਾਂ। ਆਪਣੇ ਟੀਚਰ ਦੇ ਮੂੰਹੋਂ ਇਹ ਗੱਲ ਸੁਣ ਕੇ ਅਮਨ ਇੱਕਦਮ ਘਬਰਾ ਜਾਂਦੀ ਹੈ। ਉਹ ਪਸੀਨੋ ਪਸੀਨੀ ਹੋ ਜਾਂਦੀ ਹੈ। ਭਾਵੇਂ ਉਮਰ ਉਹਨਾਂ ਦੋਨਾਂ ਦੀ ਇੱਕੋ ਜਿਹੀ ਸੀ, ਪਰ ਇੱਕ ਟੀਚਰ ਤੇ ਸਟੂਡੈਂਟ ਦਾ ਜੋ ਰਿਸ਼ਤਾ ਹੁੰਦਾ, ਉਸ ਦੁਆਰਾ ਇੱਕ ਟੀਚਰ ਆਪਣੇ ਸਟੂਡੈਂਟ ਨੂੰ ਕਹੇ, ਵੈਸੇ ਉਹ ਕੁੜੀ ਬਹੁਤ ਸੰਗਾਊ ਸੀ। ਜਦੋਂ ਇਹ ਸਭ ਸੁਣਦੀ ਹੈ ਤਾਂ ਉਸਨੂੰ ਬਹੁਤ ਘਬਰਾਹਟ ਹੁੰਦੀ ਹੈ। ਉਹ ਸਟਾਫ ਰੂਮ ਦੇ ਵਿੱਚੋਂ ਬਾਹਰ ਆ ਜਾਂਦੀ ਹੈ। ਉਸ ਦੀ ਸਹੇਲੀ ਕਮਲ ਇਹ ਸਾਰਾ ਕੁਝ ਦੇਖ ਰਹੀ ਹੁੰਦੀ ਹੈ। ਉਹ ਕਹਿਣ ਲੱਗੀ, ਅਮਨ ਕੀ ਹੋਇਆ, ਤੂੰ ਇੰਨੀ ਜਲਦੀ-ਜਲਦੀ ਅੰਦਰੋਂ ਬਾਹਰ ਕਿਉਂ ਆਈ? ਉਹ ਕਹਿਣ ਲੱਗੀ, ਆਜਾ ਕਮਲ, ਮੈਂ ਤੈਨੂੰ ਸਾਰੀ ਗੱਲ ਦੱਸਦੀ ਹਾਂ। ਉਹ ਦੋਨੇ ਕਿਸੇ ਵਿਹਲੀ ਜਗ੍ਹਾ 'ਤੇ ਚਲੀਆਂ ਜਾਂਦੀਆਂ ਤੇ ਉੱਥੇ ਜਾ ਕੇ ਅਮਨ ਕਮਲ ਨੂੰ ਕਹਿਣ ਲੱਗੀ, ਮੈਨੂੰ ਸਰ ਨੇ ਪ੍ਰਪੋਜ਼ ਕੀਤਾ, ਸਰ ਕਹਿੰਦੇ ਨੇ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਉਹ ਹੱਸ ਕੇ ਕਹਿਣ ਲੱਗੀ, ਲੈ ਇਹ ਤਾਂ ਬਹੁਤ ਵਧੀਆ ਹੋ ਗਿਆ, ਤੈਨੂੰ ਤਾਂ ਸਰਕਾਰੀ ਨੌਕਰੀ ਲੱਗੇ ਮੁੰਡੇ ਦੀ ਔਫਰ ਆਈ ਹੈ। ਉਹ ਕਹਿਣ ਲੱਗੀ, ਝੱਲੀਏ ਉਹ ਆਪਣੇ ਟੀਚਰ ਨੇ। ਇਸ ਤਰ੍ਹਾਂ ਕਮਲ ਕਹਿਣ ਲੱਗੀ। ਆਪਾਂ ਸੋਚਦੇ ਤਾਂ ਕਿਸੇ ਬਾਰੇ ਵੀ ਇੱਦਾਂ ਨਹੀਂ ਹੁੰਦੇ, ਵਿਆਹ ਤਾਂ ਹੋਣਾ ਹੀ ਹੁੰਦਾ, ਅਣਜਾਣ ਮੁੰਡੇ ਨਾਲ ਆਪਣਾ ਰਿਸ਼ਤਾ ਤੈਅ ਹੋਣਾ ਹੁੰਦਾ, ਉਹ ਅਣਜਾਣ ਮੁੰਡਾ ਆਪਣਾ ਟੀਚਰ ਵੀ ਹੋ ਸਕਦਾ। ਉਹ ਕਹਿਣ ਲੱਗੀ, ਨਹੀਂ ਮੈਨੂੰ ਬਿਲਕੁਲ ਇਹ ਗੱਲ ਪਸੰਦ ਨਹੀਂ ਹੈਗੀ। ਅਮਨ ਕਹਿੰਦੀ, ਮੈਂ ਤਾਂ ਨਹੀਂ ਹੁਣ ਇਸ ਕਾਲਜ ਦੇ ਵਿੱਚ ਆ ਸਕਦੀ, ਹੁਣ ਬਹੁਤ ਘਬਰਾਹਟ ਹੁੰਦੀ ਹੈ ਤੇ ਛੁੱਟੀ ਹੋਣ 'ਤੇ ਤੁਰੰਤ ਹੀ ਉਹ ਘਰ ਨੂੰ ਚਲੀ ਜਾਂਦੀ ਹੈ। ਘਰ ਜਾ ਕੇ ਕਮਲ ਆਪਣੇ ਡੈਡੀ ਨੂੰ ਕਹਿਣ ਲੱਗੀ, ਡੈਡੀ ਮੈਂ ਨਹੀਂ ਕਾਲਜ ਜਾਣਾ। ਉਹ ਕਹਿਣ ਲੱਗੇ, ਕੀ ਗੱਲ ਪੁੱਤ, ਕੀ ਹੋ ਗਿਆ, ਤੂੰ ਤਾਂ ਐਮ ਏ ਕਰਨੀ ਹੈ, ਤੂੰ ਤਾਂ ਹੁਣੇ ਹੀ ਜਵਾਬ ਦੇਈ ਜਾਂਦੀ ਹੈ। ਉਹ ਕਹਿਣ ਲੱਗੀ, ਨਹੀਂ ਡੈਡੀ, ਮੈਂ ਇਸ ਕਾਲਜ ਵਿੱਚ ਨਹੀਂ ਜਾਣਾ, ਮੇਰੀ ਐਡਮਿਸ਼ਨ ਕਿਸੇ ਹੋਰ ਕਾਲਜ ਦੇ ਵਿੱਚ ਕਰਵਾ ਦਿਓ ਤੁਸੀਂ। ਤੇ ਡੈਡੀ ਕਹਿਣ ਲੱਗੇ, ਕਿਉਂ ਪੁੱਤ, ਇਸ ਕਾਲਜ ਦੇ ਵਿੱਚ ਕੀ ਬੁਰਾਈ ਹੈ, ਜੇ ਕੋਈ ਇੱਦਾਂ ਦੀ ਗੱਲ ਹੈ ਤਾਂ ਮੈਨੂੰ ਦੱਸ, ਤੈਨੂੰ ਕੋਈ ਤੰਗ ਪਰੇਸ਼ਾਨ ਕਰਦਾ? ਨਹੀਂ ਡੈਡੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਵੈਸੇ ਹੀ ਕਿਸੇ ਹੋਰ ਕਾਲਜ ਦੇ ਵਿੱਚ ਲੱਗਣਾ ਚਾਹੁੰਦੀ ਹਾਂ ਮੈਂ। ਪੁੱਤ ਹੁਣ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ, ਹੁਣ ਅੱਧ ਵਿਚਾਲੇ ਪੜ੍ਹਾਈ ਛੱਡ ਦੇ। ਉਹ ਇੱਕ ਦਿਨ, ਦੋ ਦਿਨ ਨੋਟ ਕਰਦੇ ਹੈ ਵੀ ਅਮਨ ਕਾਲਜ ਨਹੀਂ ਆਉਂਦੀ ਤੇ ਅਮਨ ਦੀ ਸਹੇਲੀ ਕਮਲ ਅਮਨ ਦੇ ਘਰੇ ਆ ਜਾਂਦੀ ਹੈ। ਉਹ ਘਰੇ ਆ ਕੇ ਕਹਿੰਦੀ ਹੈ, ਅਮਨ ਤੈਨੂੰ ਕਿੰਨੇ ਦਿਨ ਹੋ ਗਏ, ਤੂੰ ਕਾਲਜ ਕਿਉਂ ਨਹੀਂ ਆਈ? ਫਿਰ ਅਮਨ ਦੀ ਮੰਮੀ ਕਮਲ ਨੂੰ ਆਪਣੇ ਕੋਲ ਬੁਲਾ ਕੇ ਪੁੱਛਦੀ ਹੈ, ਕਮਲ, ਤੈਨੂੰ ਕਿਸੇ ਗੱਲ ਦਾ ਪਤਾ ਅਮਨ ਨੂੰ ਕੀ ਹੋਇਆ? ਤੇਰੇ ਅੰਕਲ ਤੋਂ ਤੇ ਮੈਂ ਤਾਂ ਬਹੁਤ ਚਿੰਤਾ ਵਿੱਚ ਹਾਂ। ਇਹ ਕਾਲਜ ਕਿਉਂ ਜਾਣੋਂ ਹਟ ਗਈ? ਇਸ ਨੂੰ ਕੋਈ ਤੰਗ ਪਰੇਸ਼ਾਨ ਕਰਦਾ? ਤੇਰੇ ਨਾਲ ਕੋਈ ਗੱਲ ਸ਼ੇਅਰ ਕੀਤੀ ਹੋਵੇ? ਤਾਂ ਕਮਲ ਕਹਿਣ ਲੱਗੀ, ਹਾਂਜੀ ਆਂਟੀ, ਹੋਰ ਤਾਂ ਕੋਈ ਗੱਲ ਨਹੀਂ, ਸਾਡੇ ਸਰ ਉਹਨਾਂ ਨੇ ਜ਼ਰੂਰ ਇਹਨੂੰ ਕਿਹਾ ਸੀ ਵੀ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਸ ਦਿਨ ਦੀ ਇਹ ਡਰੀ ਹੋਈ ਹੈ। ਉਸਦੀ ਮੰਮੀ ਕਹਿਣ ਲੱਗੀ, ਅੱਛਾ, ਸਾਨੂੰ ਤਾਂ ਕੁਝ ਦੱਸਿਆ ਹੀ ਨਹੀਂ ਇਹਨੇ। ਹਾਂਜੀ ਆਂਟੀ, ਇਹੀ ਗੱਲ ਹੈ। ਫਿਰ ਅਮਨ ਦੀ ਮੰਮੀ ਸ਼ਾਮ ਨੂੰ ਅਮਨ ਦੇ ਡੈਡੀ ਨਾਲ ਗੱਲ ਕਰਦੀ ਹੈ ਤੇ ਉਹਨਾਂ ਨੂੰ ਦੱਸਦੀ ਹੈ ਕਿ ਇਹਨਾਂ ਦੇ ਕਾਲਜ ਦੇ ਵਿੱਚ ਕੋਈ ਸਰ ਹੈ ਜੋ ਇਹਨੂੰ ਕਹਿੰਦਾ ਹੈ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਇਸੇ ਗੱਲ ਤੋਂ ਇਹ ਡਰ ਗਈ, ਤਾਂ ਕਰਕੇ ਕਾਲਜ ਨਹੀਂ ਜਾਂਦੀ। ਇਹ ਗੱਲਾਂ ਕਰਨ ਤੋਂ ਬਾਅਦ ਉਹ ਦੋਨੇ ਜੀ ਆਪਣੀ ਧੀ ਦੇ ਕੋਲ ਆਉਂਦੇ ਨੇ ਤੇ ਆ ਕੇ ਉਸ ਨਾਲ ਗੱਲ ਕਰਦੇ ਹੈ ਅਤੇ ਕਹਿੰਦੇ ਹੈ, ਦੇਖ ਪੁੱਤ, ਅਸੀਂ ਤੈਨੂੰ ਇਹ ਗੱਲ ਕਹੀ ਹੋਈ ਹੈ ਵੀ ਜੇ ਤੈਨੂੰ ਬਾਹਰ ਕੋਈ ਕੁਝ ਕਹਿੰਦਾ ਤਾਂ ਸਾਡੇ ਨਾਲ ਗੱਲ ਸਾਂਝੀ ਕਰਨੀ ਹੈ। ਦੇਖ, ਤੈਨੂੰ ਇੱਕ ਫਰੈਂਡ ਦੀ ਤਰ੍ਹਾਂ ਡੀਲ ਕਰਦੇ ਹਾਂ। ਬਾਕੀ ਤੁਸੀਂ ਤੂੰ ਸਾਡੀ ਧੀ ਹੈ ਤੇ ਦੂਜੀ ਗੱਲ, ਸਾਨੂੰ ਤੇਰੀ ਸਹੇਲੀ ਤੋਂ ਪਤਾ ਲੱਗਿਆ ਵੀ ਤੇਰੇ ਹੀ ਕਾਲਜ ਦੇ ਵਿੱਚ ਸਰ ਤੇਰੇ ਨਾਲ ਵਿਆਹ ਕਰਵਾਉਣ ਬਾਰੇ ਕਹਿ ਰਹੇ ਸੀ। ਅਮਨ ਕਹਿੰਦੀ, ਹਾਂਜੀ ਡੈਡੀ। ਉਸ ਦੇ ਡੈਡੀ ਕਹਿਣ ਲੱਗੇ, ਫਿਰ ਇੰਨਾ ਡਰਨ ਵਾਲੀ ਕੋਈ ਗੱਲ ਨਹੀਂ ਪੁੱਤ, ਇੱਕ ਨੌਕਰੀ ਕਰਦਾ ਮੁੰਡਾ ਵਧੀਆ ਟੀਚਰ ਲੱਗਿਆ। ਤਾਂ ਅਮਨ ਕਹਿੰਦੀ, ਦੇਖੋ ਡੈਡੀ, ਜੇ ਆਪਾਂ ਟੀਚਰ ਦੇ ਤੌਰ 'ਤੇ ਗੱਲ ਕਰੀਏ ਤਾਂ ਉਹ ਵਧੀਆ ਇਨਸਾਨ ਨੇ, ਮੇਰਾ ਵਾਹ ਵੀ ਹੈ ਉਹਨਾਂ ਦੇ ਨਾਲ। ਇਸ ਤਰ੍ਹਾਂ ਵਿਆਹ ਦੀ ਗੱਲ ਇਹ ਮੈਨੂੰ ਵਧੀਆ ਨਹੀਂ ਲੱਗੀ, ਤਾਂ ਕਰਕੇ ਮੈਂ ਕਾਲਜ ਜਾਣਾ ਬੰਦ ਕਰ ਦਿੱਤਾ। ਉਹ ਕਹਿਣ ਲੱਗੇ, ਕਮਲੀਏ ਕੁੜੀਏ, ਕਿਸੇ ਨਾਲ ਤਾਂ ਤੇਰਾ ਵਿਆਹ ਹੋਣਾ ਹੀ ਹੈ। ਚੱਲ ਮੈਂ ਕਿਸੇ ਤੋਂ ਪਤਾ ਕਰਦਾਂ ਸਰ ਬਾਰੇ, ਜੇ ਆਪਾਂ ਨੂੰ ਵਧੀਆ ਲੱਗਿਆ ਤਾਂ ਆਪਾਂ ਵਿਆਹ ਦੀ ਗੱਲ ਸ਼ੁਰੂ ਕਰ ਲਵਾਂਗੇ। ਫਿਰ ਅਮਨ ਆਪਣੇ ਡੈਡੀ ਨੂੰ ਕੁਝ ਨਹੀਂ ਕਹਿੰਦੀ ਤੇ ਅਮਨ ਦੇ ਡੈਡੀ ਅਗਲੇ ਦਿਨ ਕਾਲਜ ਜਾਂਦੇ ਐ। ਕਾਲਜ ਜਾ ਕੇ ਪ੍ਰਿੰਸੀਪਲ ਤੋਂ ਉਸ ਟੀਚਰ ਬਾਰੇ ਪਤਾ ਕਰਦੇ ਐ। ਉਹਨਾਂ ਦੇ ਘਰ ਦਾ ਸਾਰਾ ਐਡਰੈਸ ਲੈ ਕੇ ਉਹ ਦੋਵੇਂ ਜੀ ਉਹਨਾਂ ਦੇ ਘਰ ਜਾਂਦੇ ਹਨ। ਸਰ ਦਾ ਨਾਂ ਜਸਵਿੰਦਰ ਹੈ। ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਮਿਲਦੇ ਹਨ। ਜਸਵਿੰਦਰ ਦੇ ਮਾਤਾ ਪਿਤਾ ਕਹਿੰਦੇ, ਜਸਵਿੰਦਰ ਨੇ ਗੱਲ ਤਾਂ ਸਾਡੇ ਨਾਲ ਸ਼ੇਅਰ ਕੀਤੀ ਸੀ ਬਈ ਮੇਰੇ ਕਾਲਜ ਵਿੱਚ ਇੱਕ ਸਟੂਡੈਂਟ ਹੈ ਜੋ ਵਧੀਆ ਸਿਆਣੀ ਕੁੜੀ ਹੈ। ਪਰ ਅਸੀਂ ਕੋਈ ਜ਼ਿਆਦਾ ਨਹੀਂ ਸੋਚਿਆ। ਸਾਨੂੰ ਤਾਂ ਇਹ ਸੀ ਵੀ ਕੋਈ ਤੁਹਾਡੇ ਵੱਲੋਂ ਗੱਲ ਆਊਗੀ। ਗੱਲਾਂ ਕਰਦੇ ਕਰਦੇ ਅਮਨ ਦੇ ਡੈਡੀ ਕਹਿਣ ਲੱਗੇ, ਅਸੀਂ ਤੁਹਾਡੇ ਮੁੰਡੇ ਨੂੰ ਮਿਲਣਾ ਚਾਹੁੰਦੇ ਹਾਂ। ਜਸਵਿੰਦਰ ਦੇ ਮਾਤਾ ਪਿਤਾ ਕਹਿਣ ਲੱਗੇ, ਅੱਜ ਤਾਂ ਉਹ ਘਰ ਨਹੀਂ, ਤੁਸੀਂ ਐਤਵਾਰ ਵਾਲੇ ਦਿਨ ਆ ਕੇ ਉਸ ਨੂੰ ਮਿਲ ਲੈਣਾ।
ਜਦੋਂ ਐਤਵਾਰ ਦਾ ਦਿਨ ਆਉਂਦਾ ਹੈ ਤਾਂ ਅਮਨ ਦੇ ਮੰਮੀ ਡੈਡੀ ਆ ਕੇ ਜਸਵਿੰਦਰ ਨੂੰ ਮਿਲਦੇ ਹਨ। ਉਹਨਾਂ ਨੂੰ ਜਸਵਿੰਦਰ ਦਾ ਨੇਚਰ ਵਧੀਆ ਲੱਗਦਾ। ਉਹ ਸਰਕਾਰੀ ਨੌਕਰੀ ਕਰਦਾ ਹੈ। ਅਮਨ ਦੇ ਮੰਮੀ ਡੈਡੀ ਨੂੰ ਮੁੰਡਾ ਅਤੇ ਘਰ ਪਸੰਦ ਆ ਜਾਂਦੇ ਹਨ। ਉਹ ਕਹਿੰਦੇ ਹਨ, ਸਾਡੀ ਕੁੜੀ ਵੀ ਬਹੁਤ ਹੁਸ਼ਿਆਰ ਹੈ ਪੜ੍ਹਨ ਵਿੱਚ। ਰਿਸ਼ਤੇ ਦੀ ਗੱਲ ਹੋ ਜਾਂਦੀ ਹੈ। ਅਮਨ ਦੇ ਮੰਮੀ ਡੈਡੀ ਜਸਵਿੰਦਰ ਦੇ ਪਰਿਵਾਰ ਵਾਲਿਆਂ ਨੂੰ ਕਹਿ ਦਿੰਦੇ ਹਨ ਵੀ ਤੁਸੀਂ ਆ ਕੇ ਸਾਡੀ ਧੀ ਨੂੰ ਦੇਖ ਲਓ। ਅਗਲੇ ਐਤਵਾਰ ਦਾ ਦਿਨ ਰੱਖ ਲਿਆ ਜਾਂਦਾ ਹੈ। ਜਸਵਿੰਦਰ ਦੇ ਮੰਮੀ ਡੈਡੀ ਐਤਵਾਰ ਵਾਲੇ ਦਿਨ ਅਮਨ ਨੂੰ ਦੇਖਣ ਆ ਜਾਂਦੇ ਹਨ ਤਾਂ ਉਹਨਾਂ ਨੂੰ ਕੁੜੀ ਪਸੰਦ ਆ ਜਾਂਦੀ ਹੈ। ਉਹ ਅਮਨ ਨੂੰ ਸ਼ਗਨ ਕਰਕੇ ਅਤੇ ਇੱਕ ਮਹੀਨੇ ਬਾਅਦ ਵਿਆਹ ਦਾ ਦਿਨ ਰੱਖ ਕੇ ਚਲੇ ਜਾਂਦੇ ਹਨ। ਸਾਰੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਜਾਂਦੇ ਹਨ। ਉਹਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਅਮਨ ਵਿਆਹ ਕੇ ਆਪਣੇ ਸਹੁਰੇ ਘਰ ਆਉਂਦੀ ਹੈ ਤਾਂ ਬਹੁਤ ਖੁਸ਼ ਹੁੰਦੀ ਹੈ। ਉਸ ਜਸਵਿੰਦਰ ਅਮਨ ਨੂੰ ਪੁੱਛਦਾ ਹੈ ਕਿ ਅਮਨ, ਤੂੰ ਕਾਲਜ ਆਉਣਾ ਕਿਉਂ ਬੰਦ ਕਰਤਾ ਸੀ? ਅਮਨ ਕਹਿਣ ਲੱਗੀ, ਤੁਸੀਂ ਮੈਨੂੰ ਗੱਲ ਹੀ ਇਹੋ ਜਿਹੀ ਕਹੀ ਸੀ, ਮੇਰਾ ਕਾਲਜ ਆਉਣ ਨੂੰ ਦਿਲ ਹੀ ਨਹੀਂ ਕੀਤਾ। ਗੱਲਾਂ ਬਾਤਾਂ ਕਰਦੇ ਥੋੜ੍ਹੇ ਦਿਨ ਲੰਘੇ। ਫਿਰ ਅਮਨ ਜਸਵਿੰਦਰ ਨੂੰ ਕਹਿੰਦੀ ਹੈ, ਹੁਣ ਮੈਨੂੰ ਕਾਲਜ ਕਦੋਂ ਲੈ ਕੇ ਜਾਣ ਲੱਗਣਾ ਤੁਸੀਂ? ਜਸਵਿੰਦਰ ਕਹਿਣ ਲੱਗਿਆ, ਅਮਨ, ਤੂੰ ਕਾਲਜ ਜਾ ਕੇ ਕੀ ਕਰਨਾ? ਮੈਂ ਨੌਕਰੀ ਕਰਦਾ ਤਾਂ ਹਾਂ, ਤੂੰ ਪੜ੍ਹ ਲਿਖ ਕੇ ਕੀ ਕਰਨਾ ਹੈ? ਅਮਨ ਕਹਿਣ ਲੱਗੀ, ਜਸਵਿੰਦਰ, ਆਪਣੀ ਇਸ ਬਾਰੇ ਗੱਲ ਤਾਂ ਹੋਈ ਨਹੀਂ ਕਿ ਪੜ੍ਹਨਾ ਜਾਂ ਨਹੀਂ ਪੜ੍ਹਨਾ, ਪਰ ਮੇਰਾ ਸ਼ੌਕ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਆਪਣੀ ਪੜ੍ਹਾਈ ਪੂਰੀ ਕਰਾਂ। ਜਸਵਿੰਦਰ ਕਹਿਣ ਲੱਗਿਆ, ਨਹੀਂ ਅਮਨ, ਹੁਣ ਤੈਨੂੰ ਪੜ੍ਹਨ ਦੀ ਲੋੜ ਨਹੀਂ, ਮੈਂ ਨੌਕਰੀ ਕਰਦਾਂ, ਇਕੱਲੇ ਪੇਪਰ ਦੇ ਲਈਂ, ਜੇ ਤੈਨੂੰ ਜ਼ਿਆਦਾ ਹੀ ਹੈ ਤਾਂ ਕਾਲਜ ਜਾਣ ਦੀ ਕੋਈ ਜ਼ਰੂਰਤ ਨਹੀਂ। ਅਮਨ ਬੈਠੀ ਸੋਚ ਰਹੀ ਹੈ, ਇਹ ਕੀ ਹੋ ਗਿਆ, ਮੈਂ ਤਾਂ ਅੱਗੇ ਪੜ੍ਹਨਾ ਚਾਹੁੰਦੀ ਸੀ। ਉਹ ਆਪਣੇ ਡੈਡੀ ਨਾਲ ਗੱਲ ਕਰਦੀ ਹੈ ਤੇ ਫੋਨ 'ਤੇ ਉਸਦੇ ਡੈਡੀ ਕਹਿੰਦੇ ਹਨ, ਦੇਖ ਪੁੱਤ, ਹੁਣ ਤੂੰ ਆਪਣੇ ਪਤੀ ਦੇ ਘਰ ਗਈ ਐਂ, ਤੈਨੂੰ ਉਹਨਾਂ ਦੇ ਹਿਸਾਬ ਨਾਲ ਹੀ ਚੱਲਣਾ ਪਵੇਗਾ। ਤੂੰ ਮੇਰੀ ਧੀ ਨਹੀਂ ਰਹੀ, ਹੁਣ ਆਪਣੇ ਘਰ ਵਾਲੇ ਦੀ ਇੱਜ਼ਤ ਹੈ, ਜਿਵੇਂ ਤੇਰਾ ਘਰ ਵਾਲਾ ਕਹੂਗਾ ਉਵੇਂ ਹੀ ਹੋਵੇਗਾ। ਚੱਲ ਫਿਰ ਮੈਂ ਇੱਕ ਵਾਰ ਜਸਵਿੰਦਰ ਨਾਲ ਜ਼ਰੂਰ ਗੱਲ ਕਰਕੇ ਵੇਖਾਂਗਾ। ਵੈਸੇ ਵੀ ਹੁਣ ਤੈਨੂੰ ਅੱਗੇ ਪੜ੍ਹਨ ਦੀ ਕੋਈ ਲੋੜ ਨਹੀਂ, ਜਸਵਿੰਦਰ ਵਧੀਆ ਨੌਕਰੀ ਕਰਦਾ ਹੈ, ਤੇਰਾ ਸਹੁਰਾ ਸਾਹਿਬ ਵੀ ਨੌਕਰੀ ਕਰਦਾ, ਤੂੰ ਘਰ ਦੇ ਕੰਮ ਕਾਜ ਵੇਖ ਲਈਂ। ਅਮਨ ਆਪਣੇ ਡੈਡੀ ਨੂੰ ਕਹਿਣ ਲੱਗੀ, ਡੈਡੀ, ਮੈਂ ਪੜ੍ਹੀ ਲਿਖੀ ਹਾਂ, ਮੈਂ ਘਰ ਬੈਠ ਕੇ ਨਹੀਂ ਰਹਿ ਸਕਦੀ। ਅਮਨ ਦੇ ਡੈਡੀ ਕਹਿਣ ਲੱਗੇ, ਚੱਲ ਕੋਈ ਨਹੀਂ, ਮੈਂ ਜਸਵਿੰਦਰ ਨਾਲ ਗੱਲ ਕਰਕੇ ਵੇਖਦਾਂ। ਫਿਰ ਅਮਨ ਦੇ ਡੈਡੀ ਜਸਵਿੰਦਰ ਨਾਲ ਗੱਲ ਕਰਦੇ ਐ ਅਤੇ ਕਹਿੰਦੇ ਐ।
ਪੁੱਤਰ, ਅਮਨ ਦਾ ਸ਼ੌਕ ਹੈ ਪੜ੍ਹਨਾ, ਤੂੰ ਉਸਦੀ ਪੜ੍ਹਾਈ ਪੂਰੀ ਕਰਵਾ ਦੇ, ਉਹ ਅੱਗੇ ਪੜ੍ਹਨਾ ਚਾਹੁੰਦੀ ਹੈ। ਜਸਵਿੰਦਰ ਕਹਿਣ ਲੱਗਿਆ, ਨਹੀਂ ਡੈਡੀ, ਸਾਡੇ ਘਰ ਦਾ ਰਿਵਾਜ ਨਹੀਂ, ਸਾਡੇ ਖਾਨਦਾਨ ਦਾ ਰਿਵਾਜ ਨਹੀਂ, ਸਾਡੇ ਘਰ ਦੀਆਂ ਨੂੰਹਾਂ ਪੜ੍ਹਦੀਆਂ ਨਹੀਂ ਹੈਗੀਆਂ, ਜਿੰਨੀ ਪੜ੍ਹੀ ਹੈ ਠੀਕ ਹੈ, ਪਰ ਮੈਂ ਪੇਪਰ ਜ਼ਰੂਰ ਦਵਾ ਦੇਵਾਂਗਾ, ਉਸ ਕੋਲੋਂ ਨੌਕਰੀ ਨਹੀਂ ਕਰਵਾਉਣੀ। ਜਸਵਿੰਦਰ ਨਾਲ ਗੱਲ ਕਰਨ ਤੋਂ ਬਾਅਦ ਅਮਨ ਦੇ ਡੈਡੀ ਅਮਨ ਨੂੰ ਸਮਝਾਉਂਦੇ ਹੈ ਕਿ ਪੁੱਤ, ਹੁਣ ਤੇਰਾ ਵਿਆਹ ਹੋ ਗਿਆ, ਤੈਨੂੰ ਆਪਣੇ ਘਰ ਵਾਲੇ ਦੀ ਗੱਲ ਮੰਨਣੀ ਹੀ ਪਵੇਗੀ। ਇਸ ਲਈ ਅਮਨ ਵੀ ਆਪਣਾ ਮਨ ਸਮਝਾ ਲੈਂਦੀ ਹੈ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਅਮਨ ਦੇ ਵਿਆਹ ਨੂੰ ਚਾਰ ਮਹੀਨੇ ਹੋ ਗਏ। ਚਾਰ ਮਹੀਨਿਆਂ ਵਿੱਚ ਉਹ ਇਹ ਨੋਟ ਕਰਦੀ ਹੈ, ਜਸਵਿੰਦਰ ਦਾ ਰਵੱਈਆ ਕੋਈ ਬਹੁਤਾ ਚੰਗਾ ਨਹੀਂ ਉਹਦੇ ਪ੍ਰਤੀ। ਉਹ ਅਕਸਰ ਘਰ ਲੇਟ ਆਉਂਦਾ ਤੇ ਬਾਹਰ ਹੀ ਰਹਿੰਦਾ। ਕਾਲਜ ਵਿੱਚ ਤੇ ਘਰ ਆ ਕੇ ਫੋਨ 'ਤੇ ਹੀ ਜ਼ਿਆਦਾ ਟਾਈਮ ਪਾਸ ਕਰਦਾ। ਅਮਨ ਸੋਚਦੀ, ਮੈਂ ਕੋਈ ਵਿਆਹ ਲਈ ਹਾਮੀ ਨਹੀਂ ਭਰੀ ਸੀ, ਪਹਿਲਾਂ ਤਾਂ ਜਸਵਿੰਦਰ ਨੇ ਹੀ ਮੈਨੂੰ ਪਸੰਦ ਕੀਤਾ ਸੀ, ਹੁਣ ਇਹ ਮੈਨੂੰ ਇਗਨੋਰ ਕਰ ਰਿਹਾ ਹੈ। ਅਮਨ ਨੇ ਬਹੁਤ ਵਾਰ ਜਸਵਿੰਦਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦਾ ਹੈ, ਤੂੰ ਮੇਰੀ ਘਰਵਾਲੀ ਹੈਂ, ਘਰਵਾਲੀ ਹੀ ਬਣ ਕੇ ਰਹਿ, ਜ਼ਿਆਦਾ ਲੀਡਰੀ ਜਿਹੀ ਨਾ ਕਰਿਆ ਕਰ। ਅਮਨ ਕਹਿਣ ਲੱਗੀ, ਜਸਵਿੰਦਰ, ਤੁਸੀਂ ਮੈਨੂੰ ਆਪਣੀ ਮਰਜ਼ੀ ਨਾਲ ਅਪਣਾਇਆ ਹੈ, ਜੇਕਰ ਮੇਰੇ ਵਿੱਚ ਕੋਈ ਕਮੀ ਹੈ ਤਾਂ ਤੁਸੀਂ ਮੈਨੂੰ ਦੱਸੋ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰਦੇ ਹੋ? ਪਹਿਲਾਂ ਤੁਸੀਂ ਵਿਆਹ ਦੀ ਗੱਲ ਰੱਖੀ, ਵਿਆਹ ਕਰਵਾ ਕੇ ਤੁਸੀਂ ਮੈਨੂੰ ਪੜ੍ਹਨੋਂ ਹਟਾ ਲਿਆ, ਹੁਣ ਤੁਸੀਂ ਮੇਰੇ ਨਾਲ ਢੰਗ ਨਾਲ ਗੱਲ ਵੀ ਨਹੀਂ ਕਰਦੇ। ਇਸ ਗੱਲ ਨੂੰ ਲੈ ਕੇ ਉਹਨਾਂ ਵਿੱਚ ਅਕਸਰ ਹੀ ਲੜਾਈ ਝਗੜਾ ਰਹਿੰਦਾ। ਦੋਨੇ ਇੱਕ ਦੂਜੇ ਨਾਲ ਖਿਝੇ-ਖਿਝੇ ਰਹਿੰਦੇ। ਅਮਨ ਉਦਾਸ ਰਹਿਣ ਲੱਗੀ ਤੇ ਇੱਕ ਦਿਨ ਅਮਨ ਨੇ ਨੋਟ ਕੀਤਾ, ਜਸਵਿੰਦਰ ਘਰ ਆਇਆ। ਉਸਨੇ ਆਪਣੇ ਕੱਪੜੇ ਚੇਂਜ ਕੀਤੇ, ਕੱਪੜੇ ਚੇਂਜ ਕਰਕੇ ਉਹ ਬਾਹਰ ਚਲਾ ਗਿਆ। ਜਦੋਂ ਉਹ ਕੱਪੜੇ ਧੋਣ ਵਾਸਤੇ ਚੁੱਕਦੀ ਹੈ ਤਾਂ ਉਸਨੂੰ ਲੇਡੀ ਪਰਫਿਊਮ ਦੀ ਸਮੈਲ ਆਈ ਉਸਦੀ ਸ਼ਰਟ ਵਿੱਚੋਂ। ਉਹ ਦੁਬਾਰਾ ਚੈੱਕ ਕਰਦੀ ਹੈ, ਇਹ ਲੇਡੀ ਪਰਫਿਊਮ ਇਹਨਾਂ ਕੋਲ ਤਾਂ ਕੋਈ ਹੈ ਨਹੀਂ। ਉਹ ਚੰਗੀ ਤਰ੍ਹਾਂ ਚੈੱਕ ਕਰਦੀ ਹੈ ਸ਼ਰਟ ਨੂੰ, ਉਸ 'ਤੇ ਲੇਡੀਜ਼ ਲਿਪਸਟਿਕ ਵੀ ਲੱਗੀ ਹੁੰਦੀ ਹੈ। ਉਸਨੂੰ ਜਸਵਿੰਦਰ 'ਤੇ ਸ਼ੱਕ ਹੋ ਜਾਂਦਾ ਹੈ। ਸ਼ਾਮ ਨੂੰ ਉਹ ਗੱਲੀਂ-ਗੱਲੀਂ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ ਕਿ ਜਿਹੜੀ ਤੁਹਾਡੀ ਸ਼ਰਟ ਸੀ, ਉਹਦੇ ਵਿੱਚੋਂ ਲੇਡੀ ਪਰਫਿਊਮ ਦੀ ਸਮੈਲ ਆ ਰਹੀ ਸੀ ਤੇ ਉਸ 'ਤੇ ਲਿਪਸਟਿਕ ਦੇ ਦਾਗ ਵੀ ਲੱਗੇ ਹੋਏ ਸੀ। ਇਹ ਗੱਲ ਸੁਣ ਕੇ ਜਸਵਿੰਦਰ ਬਹੁਤ ਭੜਕ ਜਾਂਦਾ ਹੈ। ਉਹ ਕਹਿਣ ਲੱਗਿਆ, ਤੇਰੀ ਇੰਨੀ ਹਿੰਮਤ, ਤੂੰ ਮੇਰੀ ਜਾਸੂਸੀ ਕਰੇਂ। ਅਮਨ ਕਹਿਣ ਲੱਗੀ, ਮੈਂ ਸਿਰਫ ਤੁਹਾਨੂੰ ਦੱਸਿਆ ਹੈ।
ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲ ਕਿਉਂ ਕਰ ਰਹੇ ਹੋ?" ਅਮਨ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਜਸਵਿੰਦਰ ਨੇ ਉਸਦੇ ਇੱਕ ਜ਼ੋਰਦਾਰ ਥੱਪੜ ਮਾਰਿਆ। ਫਿਰ ਅਮਨ ਵੀ ਸਿੱਧੀ ਹੋ ਗਈ। ਉਹ ਕਹਿਣ ਲੱਗੀ, "ਮੈਂ ਬਹੁਤ ਬਰਦਾਸ਼ਤ ਕਰ ਲਿਆ ਤੁਹਾਡਾ ਇਹ ਸਭ। ਮੈਂ ਸਿਰਫ਼ ਤੁਹਾਨੂੰ ਇੱਕ ਸਵਾਲ ਕੀਤਾ। ਤੁਹਾਡੀ ਵਾਈਫ ਹੋਣ ਦੇ ਨਾਤੇ ਮੈਂ ਤੁਹਾਨੂੰ ਸਵਾਲ ਕਰ ਸਕਦੀ ਹਾਂ। ਤੁਸੀਂ ਮੇਰੀ ਗੱਲ ਦਾ ਜਵਾਬ ਦੇਣ ਦੀ ਬਜਾਏ ਆਪਣੀ ਗਲਤੀ ਨੂੰ ਲੁਕਾਉਣ ਦੇ ਲਈ ਉੱਚੀ-ਉੱਚੀ ਬੋਲ ਕੇ ਮੇਰੇ 'ਤੇ ਭੜਕ ਰਹੇ ਹੋ ਤੇ ਮੇਰੇ ਹੀ ਥੱਪੜ ਮਾਰ ਰਹੇ ਹੋ। ਤੁਸੀਂ ਗੱਲ ਲੁਕੋ ਕੇ ਮੈਨੂੰ ਬੇਵਕੂਫ ਬਣਾ ਰਹੇ ਹੋ। ਸਾਰਾ ਦਿਨ ਤੁਹਾਡਾ ਫੋਨ 'ਤੇ ਲੱਗੇ ਰਹਿਣਾ, ਘਰੋਂ ਬਾਹਰ ਰਹਿਣਾ, ਮੈਨੂੰ ਇਗਨੋਰ ਕਰਨਾ, ਮੈਨੂੰ ਕੁਝ ਪਤਾ ਨਹੀਂ ਲੱਗਦਾ ਹੈਗਾ?" ਉਹ ਕਹਿਣ ਲੱਗੀ, "ਮੈਂ ਤੇਰੀ ਜਾਸੂਸੀ ਨਹੀਂ ਕੀਤੀ। ਜਿਸ ਦਿਨ ਜਾਸੂਸੀ ਕੀਤੀ, ਸਾਰੀਆਂ ਗੱਲਾਂ ਦੇ ਪਰਦੇ ਖੋਲ੍ਹ ਦੇਵਾਂਗੀ ਤੁਹਾਡੇ ਅੱਗੇ।" ਅਸਲ ਦੇ ਵਿੱਚ ਅਮਨ ਨੇ ਆਪਣੀ ਫਰੈਂਡ ਕਮਲ ਨੂੰ ਕਿਹਾ ਹੋਇਆ ਸੀ ਕਿ ਤੂੰ ਜਸਵਿੰਦਰ ਉੱਪਰ ਨਿਗਰਾਨੀ ਰੱਖੀਂ, ਕਾਲਜ ਦੇ ਵਿੱਚ ਜਸਵਿੰਦਰ ਦਾ ਰਵੱਈਆ ਕਿਵੇਂ ਹੈ। ਇਹ ਗੱਲ ਕਮਲ ਨੇ ਦੱਸੀ ਬਈ ਤੇਰੇ ਘਰ ਵਾਲੇ ਦਾ ਰਵੱਈਆ ਬਿਲਕੁਲ ਠੀਕ ਨਹੀਂ ਹੈਗਾ। ਇਹ ਇੱਕ ਕਿਸਮ ਦਾ ਕਮੀਨਾ ਇਨਸਾਨ ਹੈ। ਕੁੜੀਆਂ ਨਾਲ ਇਸਦਾ ਆਉਣ ਜਾਣ ਹੈ। ਇਹ ਜ਼ਿਆਦਾਤਰ ਕੁੜੀਆਂ ਦੇ ਨਾਲ ਹੀ ਰਹਿੰਦਾ ਹੈ। ਕਿਉਂਕਿ ਉਸਨੇ ਵੀ ਉਸਦੀ ਜਾਸੂਸੀ ਕੀਤੀ ਅਤੇ ਫਿਰ ਗੱਲ ਕਲੀਅਰ ਹੋਈ। ਇੱਕ ਜਿਹੜੀ ਪਰਫਿਊਮ ਵਾਲੀ ਗੱਲ ਸੀ, ਉਹ ਤਾਂ ਸਿਰਫ਼ ਪੈਰੋਂ ਕੱਢਣ ਲਈ ਸੀ। ਜਦੋਂ ਅਮਨ ਨੂੰ ਪਤਾ ਲੱਗਿਆ ਬਈ ਇਹ ਭੜਕਦਾ ਹੈ, ਇਹ ਗਲਤ ਹੈ, ਤਾਂ ਹੀ ਇਸ ਨੂੰ ਗੁੱਸਾ ਆਇਆ। ਅਮਨ ਆਪਣੇ ਡੈਡੀ ਨੂੰ ਫੋਨ ਕਰਦੀ ਹੈ ਅਤੇ ਕਹਿੰਦੀ ਹੈ, "ਡੈਡੀ, ਤੁਸੀਂ ਮੈਨੂੰ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ, ਤੂੰ ਮੇਰੀ ਧੀ ਨਹੀਂ, ਮੇਰੀ ਫਰੈਂਡ ਹੈ। ਹੁਣ ਤੂੰ ਆਪਣੇ ਫਰੈਂਡ ਦੀ ਗੱਲ ਸੁਣੋ। ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਧੀ ਉਸ ਬੰਦੇ ਨਾਲ ਰਹੇ ਜਿਹੜਾ ਬਾਹਰ ਅਯਾਸ਼ੀਆਂ ਕਰਦਾ, ਕੁੜੀਆਂ ਨੂੰ ਘੁਮਾਉਂਦਾ ਫਿਰਦਾ ਤੇ ਆਪਣੇ ਘਰਵਾਲੀ ਨੂੰ ਉਹ ਪੈਰ ਦੀ ਜੁੱਤੀ ਸਮਝਦਾ ਹੈ?" ਅਮਨ ਦੇ ਡੈਡੀ ਕਹਿਣ ਲੱਗੇ, "ਕੀ ਮਤਲਬ ਪੁੱਤ ਤੇਰਾ?" ਅਮਨ ਕਹਿਣ ਲੱਗੀ, "ਡੈਡੀ, ਤੁਸੀਂ ਮੇਰੀ ਜ਼ਿੰਦਗੀ ਦਾ ਫੈਸਲਾ ਕੀਤਾ, ਮੈਂ ਮੰਨ ਲਿਆ। ਮੈਂ ਕਾਲਜ ਜਾਂਦੀ ਰਹੀ। ਜਸਵਿੰਦਰ ਨੇ ਮੈਨੂੰ ਪ੍ਰਪੋਜ਼ ਕੀਤਾ, ਮੇਰਾ ਕੈਰੀਅਰ ਖਰਾਬ ਕੀਤਾ। ਹੁਣ ਇਹ ਮੇਰੇ ਪ੍ਰਤੀ ਇਮਾਨਦਾਰ ਨਹੀਂ ਹੈ। ਜਿਸ ਨੂੰ ਤੁਸੀਂ ਹੁੱਬ ਕੇ ਆਪਣਾ ਜਵਾਈ ਬਣਾਇਆ, ਇਹ ਬਾਹਰ ਕੁੜੀਆਂ ਕੋਲ ਜਾਂਦਾ, ਇਹਦੇ ਬਾਹਰ ਸੰਬੰਧ ਹਨ। ਮੈਨੂੰ ਇਹ ਬਹੁਤ ਇਗਨੋਰ ਕਰਦਾ। ਤੁਸੀਂ ਚਾਹੁੰਦੇ ਕਿ ਮੈਂ ਇਹੋ ਜਿਹੇ ਇਨਸਾਨ ਦੇ ਨਾਲ ਰਹਾਂ ਜਿਸ ਨੂੰ ਮੇਰੀ ਜ਼ਰਾ ਵੀ ਕਦਰ ਨਹੀਂ?" ਅਮਨ ਦੇ ਡੈਡੀ ਕਹਿਣ ਲੱਗੇ, "ਦੇਖ ਧੀਏ, ਭਾਵੇਂ ਤੂੰ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਹੈਂ, ਪਰ ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ-ਹਮੇਸ਼ਾ ਲਈ ਖੁੱਲ੍ਹੇ ਐ। ਇਹ ਕਦੇ ਨਹੀਂ ਹੋ ਸਕਦਾ ਕਿ ਇਹ ਤੈਨੂੰ ਇਗਨੋਰ ਕਰੇ ਤੇ ਤੂੰ ਇਹਦੇ ਛਿੱਤਰ ਖਾਵੇਂ। ਤੂੰ ਚੁੱਪ-ਚਾਪ ਆਪਣੇ ਕੱਪੜੇ ਪੈਕ ਕਰ, ਮੈਂ ਤੈਨੂੰ ਲੈਣ ਆ ਰਿਹਾ ਹਾਂ।
ਇਹ ਕਹਿ ਕੇ ਅਮਨ ਦੇ ਡੈਡੀ ਨੇ ਫੋਨ ਕੱਟ ਦਿੱਤਾ। ਅਮਨ ਆਪਣੇ ਕੱਪੜੇ ਪੈਕ ਕਰਨ ਲੱਗੀ ਤੇ ਉਦੋਂ ਤੱਕ ਉਸਦੇ ਡੈਡੀ ਵੀ ਆ ਗਏ। ਜਦੋਂ ਉਹ ਤੁਰਨ ਲੱਗੀ ਤਾਂ ਜਸਵਿੰਦਰ ਦੇ ਮੰਮੀ ਪਾਪਾ ਕਹਿਣ ਲੱਗੇ, ਕੀ ਹੋਇਆ ਅਮਨ, ਤੂੰ ਕਿਉਂ ਚੱਲੀ ਏਂ ਪੁੱਤ, ਸਾਨੂੰ ਤਾਂ ਦੱਸਿਆ ਨਹੀਂ। ਉਹ ਕਹਿਣ ਲੱਗੀ, ਮੰਮੀ ਪਾਪਾ, ਮੈਂ ਤੁਹਾਨੂੰ ਕੁਝ ਦੱਸਣਾ ਨਹੀਂ ਚਾਹੁੰਦੀ। ਕੀ ਦੱਸਾਂ ਤੁਹਾਨੂੰ, ਤੁਹਾਡੇ ਪੁੱਤਰ ਨੇ ਤੁਹਾਡੀ ਨੀਵੀਂ ਪਵਾ ਦੇਣੀ ਹੈ। ਮੈਂ ਇਸ ਤਰ੍ਹਾਂ ਦੇ ਇਨਸਾਨ ਨਾਲ ਨਹੀਂ ਰਹਿ ਸਕਦੀ, ਇਹ ਮੇਰੇ ਨਾਲ ਕਿਸ ਤਰ੍ਹਾਂ ਕਰਦਾ। ਉਹ ਅਮਨ ਦੇ ਡੈਡੀ ਨੂੰ ਕਹਿਣ ਲੱਗੇ, ਚਲੋ ਕੋਈ ਨਾ, ਇਹ ਨਿਆਣੀ ਹੈ ਹਜੇ, ਅਸੀਂ ਸਮਝਾਵਾਂਗੇ ਸਾਡੇ ਪੁੱਤ ਨੂੰ। ਅਮਨ ਇੱਕੋ ਹੀ ਫੈਸਲਾ ਕਰਦੀ ਹੈ ਕਿ ਬਿਲਕੁਲ ਨਹੀਂ, ਜੇ ਸਮਝਣ ਵਾਲਾ ਹੁੰਦਾ ਤਾਂ ਸਮਝ ਜਾਂਦਾ। ਇਸ ਨੇ ਮੇਰੇ ਸੁਪਨੇ ਰੋਲ ਦਿੱਤੇ, ਮੇਰੀ ਜ਼ਿੰਦਗੀ ਖਰਾਬ ਕਰਤੀ, ਮੈਨੂੰ ਆਪਣੀ ਗੁਲਾਮ ਬਣਾ ਕੇ ਰੱਖਿਆ ਤੇ ਆਪ ਇਹ ਬਾਹਰ ਮੂੰਹ ਮਾਰਦਾ ਫਿਰਦਾ। ਮੈਂ ਇਹਦੇ ਨਾਲ ਨਹੀਂ ਰਹਿ ਸਕਦੀ। ਉਸਦੇ ਸਹੁਰੇ ਪਰਿਵਾਰ ਵਾਲੇ ਬਹੁਤ ਮਿੰਨਤਾਂ ਕਰਦੇ ਹੈ, ਪਰ ਅਮਨ ਨਹੀਂ ਮੰਨਦੀ। ਅਮਨ ਦੇ ਡੈਡੀ ਨੇ ਇਹ ਸਾਰਾ ਫੈਸਲਾ ਅਮਨ 'ਤੇ ਛੱਡਿਆ ਹੋਇਆ ਸੀ। ਉਹ ਆਪਣੀ ਧੀ ਨੂੰ ਉੱਥੋਂ ਲਿਜਾ ਕੇ ਆਪਣੇ ਘਰ ਵਾਪਸ ਆ ਗਏ। ਅਮਨ ਦੇ ਮਾਤਾ ਨੂੰ ਅਫਸੋਸ ਹੁੰਦਾ ਹੈ ਕਿ ਮੇਰੀ ਧੀ ਵਿਆਹੀ ਵਰੀ ਦਾ ਘਰ ਖਰਾਬ ਹੋ ਗਿਆ, ਰੁੱਸ ਕੇ ਪੇਕੇ ਘਰ ਆ ਗਈ। ਅਮਨ ਦੇ ਡੈਡੀ ਕਹਿਣ ਲੱਗੇ, ਇਹ ਸਾਡੀ ਧੀ ਹੈ, ਇਸ ਨੂੰ ਬੋਝ ਨਾ ਸਮਝੀਂ। ਅਮਨ ਦੇ ਡੈਡੀ ਆਪਣੀ ਧੀ ਨੂੰ ਕਹਿਣ ਲੱਗੇ, ਧੀਏ, ਇਸ ਘਰ ਵਿੱਚ ਤੇਰਾ ਓਨਾ ਹੀ ਆਦਰ ਸਤਿਕਾਰ ਹੈ ਜਿੰਨਾ ਪਹਿਲਾਂ ਸੀ। ਤੂੰ ਕਦੇ ਵੀ ਆਪਣੇ ਆਪ ਨੂੰ ਸਾਡੇ 'ਤੇ ਬੋਝ ਨਾ ਸਮਝੀਂ। ਕੋਈ ਗੱਲ ਨਹੀਂ ਪੁੱਤਰ, ਤੇਰਾ ਵਿਆਹ ਹੀ ਹੋਇਆ ਸੀ, ਠੀਕ ਹੈ ਤਲਾਕਸ਼ੁਦਾ ਕੁੜੀਆਂ ਨੂੰ ਪੇਕੇ ਘਰ ਬੈਠੀਆਂ ਨੂੰ ਦੁਨੀਆ ਥੋੜ੍ਹੀ ਅਜੀਬ ਨਜ਼ਰਾਂ ਨਾਲ ਦੇਖਦੀ ਹੈ, ਪਰ ਕੋਈ ਗੱਲ ਨਹੀਂ, ਤੂੰ ਮੇਰੀ ਆਪਣੀ ਧੀ ਹੈਂ। ਅਮਨ ਹੁਣ ਆਪਣੇ ਡੈਡੀ ਨੂੰ ਕਹਿਣ ਲੱਗੀ, ਡੈਡੀ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਉਸਦੇ ਡੈਡੀ ਨੇ ਉਸਦੀ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕਰਾਉਣ ਲਈ ਪੜ੍ਹਨ ਲਾ ਦਿੱਤਾ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਐਲ ਐਲ ਬੀ ਕਰਦੀ ਹੈ ਅਤੇ ਇੱਕ ਵਕੀਲ ਬਣ ਜਾਂਦੀ ਹੈ। ਉਧਰ ਜਸਵਿੰਦਰ ਦੀਆਂ ਆਦਤਾਂ ਦਿਨੋਂ ਦਿਨ ਵਿਗੜਦੀਆਂ ਗਈਆਂ। ਅਮਨ ਨੇ ਕੋਰਟ ਵਿੱਚ ਕੇਸ ਨਹੀਂ ਕੀਤਾ ਕਿ ਮੈਨੂੰ ਕੋਈ ਖਰਚਾ ਮਿਲੇ, ਪਰ ਉਹ ਆਪਣੇ ਡੈਡੀ ਨੂੰ ਕਹਿੰਦੀ ਹੈ ਕਿ ਡੈਡੀ, ਮੈਂ ਜਸਵਿੰਦਰ ਤੋਂ ਤਲਾਕ ਲੈਣਾ ਚਾਹੁੰਦੀ ਹਾਂ। ਤਾਂ ਉਸਦੇ ਡੈਡੀ ਕਹਿਣ ਲੱਗੇ, ਧੀਏ, ਜੋ ਤੂੰ ਕਰਨਾ ਚਾਹੁੰਦੀ ਹੈ ਕਰ ਸਕਦੀ ਹੈ, ਮੈਂ ਤੈਨੂੰ ਕਦੇ ਵੀ ਕਿਸੇ ਗੱਲ ਤੋਂ ਨਹੀਂ ਰੋਕਾਂਗਾ। ਫਿਰ ਅਮਨ ਨੇ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ ਤੇ ਖੁਸ਼ੀ-ਖੁਸ਼ੀ ਰਹਿਣ ਲੱਗੀ।